ਲਓ ਜੀ, ਸੌ ਦੇ ਵਿੱਚੋਂ ਆਹ ਕਬੂਤਰ ਰਹਿ ਗਏ, ਥੋੜ੍ਹੇ ਹੀ ਰਹਿ ਗਏ, ਤੀਹ ਚਾਲੀ ਕਬੂਤਰ ਰਹਿ ਗਏ ਬਸ, ਤੀਹ ਕੁ ਤੀਹ ਨੇ, ਪੱਚੀ ਤੀਹ ਕਬੂਤਰ ਨੇ ਬਈ। ਇੱਕ ਹਜ਼ਾਰ ਦੇ ਪੰਜ ਦੇ ਦੇਣੇ ਆ ਅੱਜ ਅੱਜ ਵਾਸਤੇ ਇਹ। ਤਿੰਨ ਮਈ ਦੋ ਹਜ਼ਾਰ ਪੱਚੀ, ਇੱਕ ਹਜ਼ਾਰ ਰੁਪਏ ਦੇ ਪੰਜ ਕਬੂਤਰ। ਆਹ ਦੇਖ ਲਓ, ਇੱਕ ਹਜ਼ਾਰ ਦੇ ਪੰਜ ਕਬੂਤਰ ਦੇਣੇ। ਇੱਕ ਹਜ਼ਾਰ ਦੇ ਪੰਜ ਕਬੂਤਰ। ਇੱਕ ਹਜ਼ਾਰ ਦੇ ਪੰਜ ਕਬੂਤਰ ਸਿਰਫ ਅੱਜ ਅੱਜ ਦਾ ਦਿਨ ਵਾਸਤੇ ਨੇ, ਅੱਜ ਅੱਜ ਆ ਕੇ ਲੈ ਜਾ ਸਕਦੇ ਹੋ।